ਸ਼੍ਰੀ ਗੁਰੂ ਹਰਿਰਾਏ ਸਾਹਿਬ ਜੀ ਜੰਗਲ ਦੇਸ਼ ਦੀਆਂ ਸੰਗਤਾਂ ਦੀ ਬੇਨਤੀ ਪ੍ਰਵਾਨ ਕਰਕੇ ਕਰਤਾਰਪੁਰ ਤੋਂ ਚੱਲ ਕੇ ਜੰਗਲ ਦੇਸ਼ ਵਿੱਚ ਇੱਕ ਨਗਰ, ਜਿੱਥੇ ਮਰਾਜ ਅਤੇ ਕੌੜੇ ਜ਼ਿਮੀਂਦਾਰ ਰਹਿੰਦੇ ਸਨ, ਉੱਥੇ ਜਾ ਕੇ ਡੇਰਾ ਕੀਤਾ। ਗੁਰੂ ਜੀ ਦਾ ਆਉਣਾ ਸੁਣ ਕੇ ਇਸ ਦੇਸ਼ ਦੇ ਲੋਕ ਦਰਸ਼ਨ ਕਰਨ ਵਾਸਤੇ ਆਏ। ਇਸ ਤੋਂ ਪਹਿਲਾਂ ਇੱਥੇ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦ ਲੱਲਾ ਬੇਗ ਨਾਲ ਯੁੱਧ ਕਰਕੇ ਆਏ ਸਨ ਤਾਂ ਇੱਥੇ ਇੱਕ ਵੱਡਾ ਮੇਲਾ ਲੱਗਾ ਹੋਇਆ ਸੀ। ਗੁਰੂ ਜੀ ਨੇ ਇਹ ਪੁੱਛਿਆ, ਇਹ ਕਿਸ ਦਾ ਮੇਲਾ ਹੈ? ਇਸ ਦਾ ਕੀ ਕਾਰਨ ਹੈ? ਤਦ ਕੌੜਿਆਂ ਦਾ ਮੁਖੀ ਬੋਲਿਆ, ਸਾਡਾ ਇੱਕ ਵੱਡਾ ਬੜਾ ਪ੍ਰਤਾਪਵਾਨ ਹੋਇਆ ਹੈ। ਉਹ ਲੋਕਾਂ ਦੀਆਂ ਮੂੰਹ ਮੰਗੀਆਂ ਮੁਰਾਦਾਂ ਪੂਰੀਆਂ ਕਰਿਆ ਕਰਦਾ ਸੀ। ਇਹ ਮੇਲਾ ਉਸ ਦੀ ਯਾਦ ਵਿੱਚ ਹੈ। ਤਦ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਕਿਹਾ, ਹੁਣ ਤੁਹਾਡਾ ਵੱਡਾ ਕਿੱਥੇ ਹੈ? ਕੌੜੇ ਨੇ ਕਿਹਾ, ਜੀ ਉਹ ਸਭ ਮੇਲੇ ਵਿੱਚ ਪੂਰਨ ਹੈ। ਉਸ ਸਮੇਂ ਸ੍ਰੀ ਗੁਰੂ ਜੀ ਨੇ ਕੌੜਿਆਂ ਦੇ ਮੁਖੀ ਨੂੰ ਕਿਹਾ, ਅੱਖਾਂ ਮੀਟ, ਤੈਨੂੰ ਤੇਰਾ ਵੱਡਾ ਹੁਣੇ ਵਿਖਾਉਂਦੇ ਹਾਂ। ਉਸ ਨੇ ਜਦ ਅੱਖਾਂ ਮੀਟੀਆਂ ਤਾਂ ਗੁਰੂ ਜੀ ਨੇ ਆਪਣੇ ਹੱਥ ਦੀ ਸੋਟੀ ਉਸ ਦੇ ਸਿਰ ਉੱਤੇ ਰੱਖ ਦਿੱਤੀ। ਇਸ ਨਾਲ ਉਸਨੇ ਵੇਖਿਆ ਕਿ ਉਸ ਦਾ ਵੱਡਾ ਕਈ ਜੂਨਾਂ ਧਾਰਨ ਕਰਨ ਉਪਰੰਤ ਹੁਣ ਪਹਾੜੀ ਕਾਂ ਬਣ ਕੇ ਇੱਕ ਉੱਚੀ ਟਿੱਬੀ ਉੱਤੇ ਬੈਠਾ ਹੋਇਆ ਹੈ। ਜਦ ਉਸ ਕੌੜੇ ਨੇ ਆਪਣੇ ਵੱਡੇ ਨੂੰ ਕਾਂ ਬਣਿਆ ਬੈਠਾ ਵੇਖ ਲਿਆ ਤਾਂ ਗੁਰੂ ਜੀ ਨੇ ਪੁੱਛਿਆ, ਹੁਣ ਜੋ ਕੁਝ ਆਪਣੇ ਵਡੇਰੇ ਦਾ ਵੇਖਿਆ ਹੈ, ਉਹ ਸਭ ਕੁਝ ਸੁਣਾ ਦਿਓ। ਉਸ ਨੇ ਕਿਹਾ, ਮਹਾਰਾਜ, ਉਹ ਤਾਂ ਹੁਣ ਕਾਂ ਬਣਿਆ ਬੈਠਾ ਹੈ। ਤਦ ਗੁਰੂ ਜੀ ਨੇ ਕਿਹਾ, ਫਿਰ ਇਹ ਮੇਲਾ ਕਿਸ ਦਾ ਹੈ? ਉਸਨੇ ਕਿਹਾ, ਮਹਾਰਾਜ, ਇਹ ਲੋਕਾਂ ਦੀ ਭੇਡ ਚਾਲ ਹੈ। ਜਿੱਧਰ ਕੋਈ ਇੱਕ ਜਾਂਦੀ ਹੈ, ਉਧਰ ਹੀ ਦੂਜੀਆਂ ਚੱਲ ਪੈਂਦੀਆਂ ਹਨ। ਜਦ ਸਾਰੇ ਇਕੱਠੇ ਹੋਏ ਲੋਕਾਂ ਨੇ ਇਹ ਗੱਲ ਸੁਣੀ ਤਾਂ ਉਹ ਮਨ ਵਿੱਚ ਬੜੇ ਹੈਰਾਨ ਹੋਏ। ਦੂਸਰੇ ਦਿਨ ਕੌੜਿਆਂ ਨੇ ਗੁਰੂ ਜੀ ਨੂੰ ਮਹਾਸ਼ਕਤੀਮਾਨ ਜਾਣ ਕੇ ਬੇਨਤੀ ਕੀਤੀ ਕਿ ਸਾਨੂੰ ਵੀ ਆਪਣੇ ਸਿੱਖ ਬਣਾ ਲਵੋ। ਪਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਦੇ ਮਨ ਹੰਕਾਰੀ ਜਾਣ ਕੇ ਕਿਹਾ, ਅਜੇ ਤੁਸੀਂ ਸਿੱਖ ਬਣਨ ਦੇ ਅਧਿਕਾਰੀ ਨਹੀਂ ਬਣੇ। ਸਿੱਖ ਬਣ ਕੇ ਨਿਰਹੰਕਾਰ ਹੋਣਾ ਪੈਂਦਾ ਹੈ। ਪਰ ਤੁਹਾਡੇ ਅੰਦਰ ਬਹੁਤ ਹੰਕਾਰ ਹੈ ਕਿ ਤੁਸੀਂ ਜ਼ਮੀਨ ਦੇ ਮਾਲਕ ਹੋ। ਤੁਸੀਂ ਤਾਂ ਇਸ ਨਾਲ ਆਫਰੇ ਹੋਏ ਹੋ। ਗੁਰੂ ਜੀ ਦੇ ਬਚਨ ਸੁਣ ਕੇ ਕੌੜੇ ਚੁੱਪ ਕਰਕੇ ਘਰਾਂ ਨੂੰ ਚਲੇ ਗਏ। ਉਪਰੰਤ ਜਦ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਨੇ ਹੁਣ ਇੱਥੇ ਆ ਕੇ ਡੇਰਾ ਲਾਇਆ ਤਾਂ ਮਹਾਰਾਜ ਕੁਲ ਦੇ ਰਾਹਕ ਜੋ ਸਿਰਕੀ ਬੰਦ ਦਾ ਕੰਮ ਕਰਦੇ ਸਨ, ਉਹਨਾਂ ਨੂੰ ਕੋਈ ਕਿਸੇ ਇੱਕ ਥਾਂ ਵਸਣ ਨਹੀਂ ਸੀ ਦਿੰਦਾ। ਉਹ ਗੁਰੂ ਜੀ ਨੂੰ ਮਿਲਣ ਆਏ। ਬੜੇ ਪ੍ਰੇਮ ਨਾਲ ਉਹਨਾਂ ਨੇ ਭੇਟਾ ਅਰਪਣ ਕਰਕੇ ਗੁਰੂ ਜੀ ਨੂੰ ਮੱਥੇ ਟੇਕੇ ਤੇ ਕਿਹਾ, ਸਾਡੇ ਵੱਡੇ ਭਾਗ ਹਨ ਜੋ ਆਪ ਜੀ ਦੇ ਦਰਸ਼ਨ ਪ੍ਰਾਪਤ ਹੋਏ ਹਨ। ਗੁਰੂ ਜੀ ਨੇ ਉਹਨਾਂ ਦੀ ਨਿਮਰਤਾ ਅਤੇ ਸ਼ਰਧਾ ਵੇਖ ਕੇ ਆਪਣੇ ਸਿੱਖ ਬਣਾਏ ਅਤੇ ਸਿੱਖੀ ਮਾਰਗ ਉੱਤੇ ਤੋਰ ਦਿੱਤਾ।